ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਹੋ ਚੁੱਕਿਆ ਹੈਗਾ। ਬੀਤਾ ਬੀਤੇ ਦਿਨਾਂ 'ਚ ਜਿਹੜਾ ਦੋ ਤਿੰਨ ਦਿਨਾਂ ਤੋਂ ਇੱਕ ਪੱਛਮੀ ਸਿਸਟਮ ਪ੍ਰਭਾਵਿਤ ਕਰ ਰਿਹਾ ਸੀ, ਉਹ ਮੌਜੂਦਾ ਸਮੇਂ ਅੱਗੇ ਨਿਕਲ ਚੁੱਕਿਆ ਹੈਗਾ ਤੇ ਮੌਸਮ ਆ ਜਿਹੜਾ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਵਿੱਚ ਖੁਸ਼ਕ ਹੋਣਾ ਸ਼ੁਰੂ ਹੋ ਚੁੱਕਿਆ ਹੈਗਾ। ਇਹ ਖੁਸ਼ਕ ਮੌਸਮ ਆ ਜਿਹੜਾ ਅਗਲੇ ਤਿੰਨ ਚਾਰ ਦਿਨ ਜਾਂ ਚਾਰ ਪੰਜ ਦਿਨ ਇਸੇ ਤਰ੍ਹਾਂ ਬਰਕਰਾਰ ਰਹਿ ਸਕਦਾ ਹੈਗਾ। ਹਾਲਾਂਕਿ ਪਹਾੜ ਤੇ ਪੱਛਮ ਦੀਆਂ ਠੰਡੀਆਂ ਹਵਾਵਾਂ ਖੁੱਲਣ ਦੀ ਸੰਭਾਵਨਾ ਜਿਹੜੀ ਘੱਟ ਦਿਖਾਈ ਦੇ ਰਹੀ ਹੈ। ਇਹਦੀ ਥਾਂ ਤੇ ਪੂਰੇ ਦੀਆਂ ਹਵਾਵਾਂ ਆਉਂਦੇ ਦਿਨਾਂ ਵਿੱਚ ਲਗਾਤਾਰ ਚੱਲਦੀਆਂ ਰਹਿਣੀਆਂ ਨੇ, ਜਿਹਦਾ ਕਰਕੇ ਹੁਮਸ ਤੇ ਪਸੀਨੇ ਤੇ ਵੱਟ ਜਿਹੀ ਵਾਲੀ ਗਰਮੀ ਜਿਹੜੀ ਤੰਗ ਪਰੇਸ਼ਾਨ ਕਰਦੀ ਰਹਿ ਸਕਦੀ ਹੈ। ਦਿਨ ਦੇ ਪਾਰੇ ਵਿੱਚ ਮੁੜ ਤੋਂ ਵਾਧਾ ਹੋ ਸਕਦਾ ਤੇ ਚਾਲੀ ਡਿਗਰੀ ਪਾਰ ਜਾ ਸਕਦਾਗਾ। ਸੋਲਾਂ ਸਤਾਰਾਂ ਅਪ੍ਰੈਲ ਨੂੰ ਪੁਰੇ ਦੀ ਹਵਾ ਥੋੜੀ ਤੇਜ਼ ਰਹਿ ਸਕਦੀ ਹੈ, ਜਿੱਥੇ ਜਾਂ ਦਰਮਿਆਨੀ ਰਫ਼ਤਾਰ ਨਾਲ ਚੱਲ ਸਕਦੀ ਹੈ, ਜਿਹਦੇ ਕਾਰਨ ਸੋਲਾਂ ਜਾਂ ਸਤਾਰਾਂ ਅਪ੍ਰੈਲ ਨੂੰ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਪਰ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਖੁਸ਼ਕ ਬਣਿਆ ਰਹਿ ਸਕਦਾਗਾ। ਉਸ ਤੋਂ ਬਾਅਦ ਅਠਾਰਾਂ, ਉੱਨੀ, ਵੀਹ, ਇੱਕੀ ਅਪ੍ਰੈਲ ਦੇ ਵਿਚਕਾਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਇੱਕ ਦੋ ਵਾਰ ਵੱਡੇ ਪੱਧਰ ਤੇ ਮੀਂਹ ਹਨੇਰੀ ਦੀ ਹਲਚਲ ਹੋ ਸਕਦੀ ਹੈ। ਮਤਲਬ ਕਿ ਚਾਹੇ ਅਠਾਰਾਂ ਉੱਨੀ ਨੂੰ ਹੋ ਜਾਏ, ਚਾਹੇ ਉੱਨੀ ਵੀਹ ਅਪ੍ਰੈਲ ਨੂੰ ਹੋ ਜਾਏ, ਇਹਨਾਂ ਦਿਨਾਂ ਵਿੱਚ ਇੱਕ ਦੋ ਵਾਰ ਬਹੁਤੇ ਖੇਤਰਾਂ ਵਿੱਚ ਗਰਜ ਚਮਕ ਵਾਲੇ ਬੱਦਲ ਬਣਨ ਦਾ ਨਿਰਮਾਣ ਹੋਣ ਦਾ ਜਿਹੜੀ ਸੰਭਾਵਨਾ ਰਹੂਗੀ, ਜਿਹਦਾ ਕਰਕੇ ਇੱਕ ਦੋ ਵਾਰ ਬਹੁਤੇ ਖੇਤਰਾਂ ਵਿੱਚ ਧੂੜ ਹਨੇਰੀ ਤੇ ਇੱਕਾ ਦੁੱਕਾ ਤਾਂ ਗੜੇਮਾਰੀ ਦੇ ਆਸਾਰ ਜਿਹੜੇ ਮੁੜ ਤੋਂ ਬਣਦੇ ਦਿਖਾਈ ਦੇ ਸਕਦੇ ਹੈਗੇ। ਤੇ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਜਿਹੜਾ ਦਿਨ ਦਾ ਪਾਰਾ ਆਉਂਦੇ ਦਿਨਾਂ ਵਿੱਚ ਵੱਧਦਾ ਰਹਿਣਾ, ਪਰ ਅਠਾਰਾਂ, ਉੱਨੀ, ਵੀਹ, ਇੱਕੀ ਦੇ ਵਿਚਕਾਰ ਜਦੋਂ ਮੀਂਹ ਹਨੇਰੀ ਦੀ ਹਲਚਲ ਹੋਊਗੀ, ਉਹਦੇ ਕਾਰਨ ਮੁੜ ਤੋਂ ਥੋੜੀ ਹਲਕੀ ਗਿਰਾਵਟ ਜਿਹੜੀ ਦੇਖਣ ਨੂੰ ਮਿਲ ਸਕਦੀ ਆ।